ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Live Punjabi TV. ਨਸ਼ਾ ਤਸਕਰਾਂ ਦੀ ਜੇਕਰ ਗੱਲ ਕਰੀਏ, ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਲਗਾਤਾਰ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਜਾ ਰਿਹਾ ਹੈ। ਜਿੱਥੇ ਇੱਕ ਪਿਓ ਨੂੰ ਆਪਣੇ ਪੁੱਤ ਨੂੰ ਸਮਝਾਉਣਾ ਚਾਹੀਦਾ, ਚੰਗੇ ਰਾਹ ਦੇ ਉੱਤੇ ਪਾਉਣਾ ਚਾਹੀਦਾ, ਪਰ ਉੱਥੇ ਹੀ ਮੋਗਾ ਦੇ ਪਿੰਡ ਕੋਟ ਈਸੇ ਖਾਂ ਦੇ ਵਿੱਚ ਪਿਓ ਪੁੱਤ ਦੋਨੋਂ ਰਲ ਕੇ ਨਸ਼ਾ ਤਸਕਰੀ ਦਾ ਕੰਮ ਕਰਦੇ ਸਨ, ਜਿਸ ਤੋਂ ਬਾਅਦ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਵੱਡੀ ਕਾਮਯਾਬੀ ਹਾਸਲ ਕਰਦੇ ਹੋਏ ਪਿਓ ਨੂੰ ਗ੍ਰਿਫਤਾਰ ਕੀਤਾ, ਜਿਸ ਦੇ ਕੋਲੋਂ ਹੈਰੋਇਨ ਸਮੇਤ ਜਿੰਦਾ ਕਾਰਤੂਸ ਤੇ ਹਥਿਆਰ ਬਰਾਮਦ ਹੋਏ। ਪੁਲਿਸ ਨੇ ਪ੍ਰੈਸ ਕਾਨਫਰੰਸ ਕਰਕੇ ਇਸ ਪੂਰੇ ਮਾਮਲੇ ਦੀ ਜਾਣਕਾਰੀ ਸਾਂਝੀ ਕੀਤੀ ਤੇ ਪਿਤਾ ਤੇ ਪਹਿਲਾਂ ਵੀ ਕਈ ਤਰ੍ਹਾਂ ਦੇ ਮਾਮਲੇ ਦਰਜ ਨੇ। ਆਓ ਸੁਣਦੇ ਹਾਂ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੇ ਡਾਇਰੈਕਸ਼ਨਸ ਤੇ ਕੰਮ ਕਰਦੇ ਹਾਂ, ਮੋਗਾ ਪੁਲਿਸ ਦੀ ਨਸ਼ੇ ਦੇ ਖਿਲਾਫ ਮੁਹਿੰਮ ਜਿਹੜੀ ਹੈ ਉਹ ਲਗਾਤਾਰ ਜਾਰੀ ਹੈ। ਯੁੱਧ ਨਸ਼ੇ ਵਿਰੁੱਧ ਅਤੇ ਨਸ਼ਾ ਮੁਕਤ ਪੰਜਾਬ ਮੁਹਿੰਮ ਦੇ ਤਹਿਤ ਕੱਲ ਮੋਗਾ ਪੁਲਿਸ ਦੀ ਕੋਟ ਈਸੇ ਖਾਂ ਪੁਲਿਸ ਥਾਣੇ ਦੀ ਟੀਮ ਨੂੰ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ। ਇਹਦੇ ਵਿੱਚ ਜਦੋਂ ਕੋਟ ਈਸੇ ਖਾਂ ਪੁਲਿਸ ਟੀਮ ਐਸਆਈ ਜਨਕਰਾਜ ਐਸਐਚਓ ਕੋਟ ਈਸੇ ਖਾਂ ਦੇ ਲੀਡਰਸ਼ਿਪ ਦੇ ਅੰਡਰ ਜਦੋਂ ਜਿਹੜੇ ਮਾੜੇ ਅਨਸਰ ਨੇ ਉਹਨਾਂ ਦੀ ਤਲਾਸ਼ ਦੇ ਸੰਬੰਧੀ ਪਿੰਡ ਮਸਤੇਵਾਲਾ ਤੋਂ ਦੋਲੇ ਵਾਲੇ ਲਿੰਕ ਰੋਡ ਤੇ ਉੱਥੇ ਚੈਕਿੰਗ ਲਈ ਮੌਜੂਦ ਸੀ, ਉਦੋਂ ਇੱਕ ਗੱਡੀ ਦੇ ਵਿੱਚੋਂ ਇੱਕ ਦੋਸ਼ੀ ਨੂੰ ਅਰੈਸਟ ਕੀਤਾ ਹੈ ਜਿਹਦਾ ਨਾਂ ਜੰਡ ਸਿੰਘ ਹੈ। ਇਹ ਤੇ ਪਹਿਲਾਂ ਵੀ ਤਿੰਨ ਅਪਰਾਧਿਕ ਮੁਕੱਦਮੇ ਦਰਜ ਨੇ। ਇਹਦੇ ਕੋਲੋਂ ਟੋਟਲ ਇੱਕ ਕਿਲੋ ਜਿਹੜੀ ਹੈ ਹੈਰੋਇਨ ਉਹ ਬਰਾਮਦ ਹੋਈ ਹੈ ਤੇ ਤਿੰਨ ਜਿਹੜੇ ਨੇ ਵੈਪਨ ਇਹਦੇ ਕੋਲੋਂ ਸੋਫਿਸਟੀਕੇਟਡ ਬਰਾਮਦ ਹੋਏ ਨੇ। ਤਿੰਨੇ ਵੈਪਨਾਂ ਦਾ ਬੋਰ ਤੀਹ ਬੋਰ ਹੈ ਤੇ ਨਾਲ ਇਕੱਤੀ ਜਿਹੜੇ ਲਾਈਵ ਰਾਉਂਡ ਨੇ ਉਹ ਬਰਾਮਦ ਹੋਏ ਨੇ। ਟੋਟਲ ਰਿਕਵਰੀ ਇਹਦੇ ਕੋਲੋਂ ਇੱਕ ਕਿਲੋ ਪੱਚੀ ਗ੍ਰਾਮ ਹੈਰੋਇਨ, ਤਿੰਨ ਜਿਹੜੇ ਨੇ ਪਿਸਟਲ ਤੀਹ ਬੋਰ ਦੇ, ਇੱਕ ਵੱਡੇ ਸਾਈਜ਼ ਦਾ ਮੈਗਜ਼ੀਨ ਤੇ ਇਕੱਤੀ ਜਿਹੜੇ ਲਾਈਵ ਰਾਉਂਡ ਨੇ ਉਹ ਇਹ ਤੋਂ ਬਰਾਮਦ ਹੋਏ ਨੇ। ਮੈਂ ਦੱਸਣਾ ਚਾਹੁੰਦਾ, ਪਹਿਲਾਂ ਵੀ ਇਹ ਤੇ ਤਿੰਨ ਅਪਰਾਧਿਕ ਮਾਮਲੇ ਦਰਜ ਨੇ ਤੇ ਅੱਜ ਇਹਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਿਲ ਕਰਕੇ ਹੋਰ ਡੂੰਘਾਈ ਨਾਲ ਇਹਦੀ ਪੁੱਛਗਿੱਛ ਕੀਤੀ ਜਾਊਗੀ। ਟੈਕਨੀਕਲੀ ਵੀ ਇਹਦਾ ਜਿਹੜਾ ਫੋਨ ਹੈ, ਇਹਦਾ ਸਾਰਾ ਡਾਟਾ ਉਹ ਅਸੀਂ ਐਨਾਲਾਈਸਿਸ ਕਰ ਰਹੇ ਹਾਂ ਤੇ ਇਹਦੇ ਵਿੱਚ ਜਿਹੜੇ ਵੀ ਬੰਦੇ ਹੋਰ ਇਹਦੇ ਨਾਲ ਇਨਵੋਲਵ ਹੈਗੇ ਨੇ, ਉਹਨਾਂ ਨੂੰ ਵੀ ਮੁਕੱਦਮੇ ਦੇ ਵਿੱਚ ਨਾਮਜ਼ਦ ਕਰਕੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਵੀ ਉਹਨਾਂ ਦੇ ਖਿਲਾਫ ਕੀਤੀ ਜਾਊਗੀ।
ਪਹਿਲਾਂ ਜਿਹੜੇ ਮੁਕੱਦਮੇ ਦਰਜ ਆ ਸਰ, ਉਹ ਐਨਡੀਪੀਐਸ ਦੇ ਕਿ ਹੋਰ ਵੀ?
ਅਸਲਾ ਐਕਟ ਦੇ।
ਦੋ ਜਿਹੜੇ ਨੇ ਉਹ ਇਹ ਤੇ ਐਨਡੀਪੀਐਸ ਦੇ ਮੁਕੱਦਮੇ ਦਰਜ ਨੇ। ਇੱਕ ਦੋ ਹਜ਼ਾਰ ਸਤਾਰਾਂ ਦੇ ਵਿੱਚ ਦਰਜ ਹੋਇਆ ਸੀ, ਇੱਕ ਦੋ ਹਜ਼ਾਰ ਬਾਈ ਦੇ ਵਿੱਚ। ਇਹ ਦੋਨੇ ਹੀ ਮੁਕੱਦਮੇ ਕਮਰਸ਼ੀਅਲ ਕੁਆਂਟੀਟੀ ਦੇ ਦਰਜ ਨੇ। ਇੱਕ ਇਹ ਤੇ ਚੋਰੀ ਦਾ ਮੁਕੱਦਮਾ ਵੀ ਦਰਜ ਹੈਗਾ।
ਇਹ ਹੈਰੋਇਨ ਕਿੱਥੋਂ ਲੈ ਕੇ ਆਏ ਸੀ?
ਆ ਜਿਹੜੀ ਹੁਣ ਤੱਕ ਦੀ ਤਫਤੀਸ਼ 'ਚ ਸਾਹਮਣੇ ਆਇਆ ਹੈ ਕਿ ਇਹਦੇ ਨਾਲ ਇੱਕ ਦੋਸ਼ੀ ਹੋਰ ਵੀ ਇਨਵੋਲਵ ਹੈ। ਉਹ ਮਤਲਬ ਆ ਹੈਰੋਇਨ ਜਿਹੜੀ ਹੈ ਪਾਕਿਸਤਾਨ ਤੋਂ ਇਹ ਸਿੱਧੀ ਮੰਗਵਾਉਂਦੇ ਨੇ ਤੇ ਇਹਦੇ ਵਿੱਚ ਹੋਰ ਬਾਰਡਰ ਏਰੀਆ ਦੇ ਵਿੱਚ ਰਹਿਣ ਵਾਲੇ ਤਸਕਰ ਵੀ ਇਹਦੇ ਨਾਲ ਇਨਵੋਲਵ ਨੇ ਤੇ ਬਾਕੀ ਜਿਹੜਾ ਇਹ ਵੈਪਨਸ ਨੇ ਇਹ ਇਹਨਾਂ ਨੇ ਵੇਚਣ ਲਈ ਆਪਣੇ ਕੋਲ ਰੱਖੇ ਹੋਏ ਸੀ। ਇਹ ਵੈਪਨ ਤੇ ਹੈਰੋਇਨ ਦੋਨਾਂ ਦੀ ਸਮਗਲਿੰਗ ਦਾ ਕੰਮ ਆ ਜਿਹੜਾ ਦੋਸ਼ੀ ਆ ਕਰਦਾ ਹੈ ਤੇ ਇਹਦੇ ਨਾਲ ਹੋਰ ਵੀ ਦੋਸ਼ੀ ਜਿਹੜੇ ਨੇ ਉਹ ਇਨਵੋਲਵ ਨੇ, ਉਹਨਾਂ ਨੂੰ ਵੀ ਅਸੀਂ ਇਹ ਮੁਕੱਦਮੇ ਦੇ ਵਿੱਚ ਨਾਮਜ਼ਦ ਕਰ ਰਹੇ ਹਾਂ।
ਇਹ ਅਸਲਾ ਵੀ ਸਰ ਸਰਹੱਦ ਪਾਰ ਤੋਂ ਆਇਆ ਜੀ?
ਉਹ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਬਟ ਹਜੇ ਤੱਕ ਦੀ ਤਫਤੀਸ਼ 'ਚ ਆਹੀ ਲੱਗ ਰਿਹਾ ਹੈ ਕਿ ਆ ਹੈਰੋਇਨ ਦੇ ਨਾਲ ਹੀ ਅਸਲਾ ਜਿਹੜਾ ਹੈ ਸਪਲਾਈ ਹੋਇਆ ਹੈ ਇਹਨੂੰ।
ਸਰ, ਇਹ ਪਿਸਟਲ ਸਰ ਲੋਕਲ ਮੇਡ ਹੈ ਸਰ, ਕਿੱਥੋਂ ਦੀ ਸਰ ਮੇਕ ਹੈ?
ਇਹਦੇ ਉੱਤੇ ਮੇਡ ਇਨ ਚਾਈਨਾ ਇਸ ਤਰ੍ਹਾਂ ਦਾ ਮਾਰਕਾ ਜਿਹੜਾ ਉਹ ਲਿਖਿਆ ਹੋਇਆ, ਪ੍ਰੋਪਰ ਲਿਖਿਆ ਨਹੀਂ ਹੋਇਆ, ਮਿਟਿਆ ਹੋਇਆ, ਪਰ ਵੈਪਨ ਜਿਹੜੇ ਵੇਖਣ 'ਚ ਜਿਹੜੇ ਨੇ ਉਹ ਸੋਫਿਸਟੀਕੇਟਡ ਹੀ ਲੱਗ ਰਹੇ ਨੇ। ਬਾਕੀ
ਸਰ,
ਸਰ ਇਹਦੀ
ਇਨਵੈਸਟੀਗੇਸ਼ਨ ਚੱਲ ਰਹੀ ਹੈ।
ਇਹ ਹੈਰੋਇਨ ਪਿੰਡ ਦੇ ਵਿੱਚ ਹੀ ਵੇਚਦਾ ਸੀ, ਦੌਲੇਵਾਲਾ ਦੇ ਵਿੱਚ?
ਹਾਂਜੀ, ਆ ਪਿੰਡ ਦੇ ਵਿੱਚ ਤੇ ਆਸੇ-ਪਾਸੇ ਜਿਹੜਾ ਹੈ ਉੱਥੇ ਸਪਲਾਈ ਕਰਦਾ ਸੀ ਇਹ।
ਸਰ, ਦੂਜਾ ਜਿਹੜਾ ਅਕਿਊਜ਼ਡ ਨਾਮਜ਼ਦ ਕੀਤਾ ਸੁਖਵਿੰਦਰ ਸਿੰਘ, ਉਹ ਇਹਦਾ ਮੁੰਡਾ ਵਾ ਜੰਡ ਸਿੰਘ ਦਾ?
ਹਾਂਜੀ, ਉਹ ਇਹਦਾ ਬੇਟਾ ਹੈ।
ਸਰ, ਕਿੰਨੀ ਉਮਰ ਹੈ ਜੀ ਇਹਦੀ ਆਪਦੀ ਤੇ ਸਰ ਕਿੱਥੋਂ ਦਾ ਰਹਿਣ ਵਾਲਾ ਸਰ ਇਹ?
ਇਹਦੀ ਉਮਰ ਲਗਭਗ ਸੱਠ ਸਾਲ ਹੈ ਤੇ ਆ ਪਿੰਡ ਦੋਲੇਵਾਲਾ ਦਾ ਹੀ ਰਹਿਣ ਵਾਲਾ ਹੈ।
ਸਰ, ਜਿਹੜਾ ਅਮ, ਪਿਓ ਪੁੱਤ, ਇਹਦੀ ਇੱਕ ਦੀ ਗ੍ਰਿਫਤਾਰੀ ਹੋਈ ਹੈ, ਦੋ ਨੋਮੀਨੇਟ ਕੀਤੇ ਇਸ ਕੇਸ 'ਚ।
ਇਹਦੇ ਵਿੱਚ ਜੰਡ ਸਿੰਘ ਅਰੈਸਟ ਹੋ ਗਿਆ, ਇਹਦੇ ਬੇਟੇ ਨੂੰ ਅਸੀਂ ਨਾਮਜ਼ਦ ਕਰ ਲਿਆ ਹੈ ਤੇ ਹੋਰ ਵੀ ਜੇ ਕੋਈ ਇਹਦੇ ਵਿੱਚ ਇਨਵੋਲਵ ਹੋਇਆ, ਉਹਨੂੰ ਵੀ ਅਸੀਂ ਨਾਮਜ਼ਦ ਕਰਕੇ ਉਹਨਾਂ ਦੀ ਗ੍ਰਿਫਤਾਰੀ ਪਾਵਾਂਗੇ।
ਸਰ, ਜਿਵੇਂ ਤੁਸੀਂ ਦੱਸਿਆ ਕਮਰਸ਼ੀਅਲ ਕੁਆਂਟੀਟੀ ਦੇ ਸਰ ਪਹਿਲਾਂ ਵੀ ਮਾਮਲੇ ਦਰਜ ਹੈ, ਸਰ ਇਹਦੀ ਪ੍ਰਾਪਰਟੀ ਨੂੰ ਡਿਮੋਲਿਸ਼ ਕਰਨ ਦਾ ਵੀ ਸਰ ਕੁਝ ਅਡਾਪਟ ਕੀਤਾ ਜਾ ਰਿਹਾ?
ਪ੍ਰਾਪਰਟੀ ਡੈਮੋਲੀਸ਼ਨ ਜਿਹੜੇ ਆ ਉਹ ਬੀਡੀਪੀਓ ਮਹਿਕਮੇ ਵੱਲੋਂ ਕੀਤੀ ਜਾਂਦੀ ਹੈ। ਜੇ ਕੋਈ ਪੰਚਾਇਤ ਮਹਿਕਮੇ ਦੇ ਉੱਤੇ ਜਾਂ ਫਿਰ ਬਿਨਾਂ ਕੋਈ ਮਨਜ਼ੂਰੀ ਬਿਨਾਂ ਕੋਈ ਸਰਕਾਰੀ ਪੈਲੀ ਦੇ ਉੱਤੇ ਕਬਜ਼ਾ ਕਰਦਾ ਹੈ, ਉਹਦੇ ਤਹਿਤ ਉਹ ਮਹਿਕਮੇ ਕੰਸਰਨਡ ਵੱਲੋਂ ਕੀਤੀ ਜਾਂਦੀ ਹੈ ਤੇ ਉਹ ਸਾਰੇ ਅਸੀਂ ਉਹ ਮਹਿਕਮੇ ਤੋਂ ਚੈੱਕ ਕਰਾ ਲੈਂਦੇ ਹਾਂ।
ਇਹ ਗੱਡੀ ਸਰ ਇਹਦੀ ਆਪਣੀ ਸੀਗੀ?
ਆ ਇਹਨੇ ਕਿਸੇ ਤੋਂ ਲਿੱਤੀ ਹੋਈ ਸੀ, ਜਿਵੇਂ ਇਕਰਾਰਨਾਮਾ ਹੁੰਦਾ ਹੈ ਉਹਦੇ ਬੇਸਿਸ ਤੇ। ਬਾਕੀ ਇਨਵੈਸਟੀਗੇਸ਼ਨ ਇਹਦੀ ਚੱਲ ਰਹੀ ਆ। ਗੱਡੀ ਯੂਪੀ ਨੰਬਰ ਦੀ ਹੈਗੀ ਆ, ਕਿਸੇ ਤੋਂ ਇਹਨੇ ਖਰੀਦ ਕੀਤੀ ਹੋਈ ਹੈ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਸਾਹਮਣੇ ਆਇਆ ਹੈ।
ਸੋ ਦੱਸ ਦਈਏ ਕਿ ਨਸ਼ਾ ਤਸਕਰਾਂ ਦੇ ਖਿਲਾਫ ਪੰਜਾਬ ਪੁਲਿਸ ਕਾਫੀ ਸਰਗਰਮ ਹੈ, ਜਿਸ ਦੇ ਮੱਦੇਨਜ਼ਰ ਉਹਨਾਂ ਦੇ ਵੱਲੋਂ ਇਹਨਾਂ ਨਸ਼ਾ ਤਸਕਰਾਂ ਦੇ ਉੱਤੇ ਕਾਰਵਾਈ ਕਰਦੇ ਹੋਏ ਗ੍ਰਿਫਤਾਰ ਕੀਤਾ ਜਾ ਰਿਹਾ ਹੈ। Bureau report, live Punjabi T V.